ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸਲਾਮ ਔਰ ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਇਹ ਨਵਾਂ ਸਾਲ ਤੁਹਾਡੀ ਜ਼ਿੰਦਗੀ ਵਿੱਚ ਆਸ਼ੀਸ਼ ਵਾਲਾ, ਬਰਕਤ ਵਾਲਾ ਔਰ ਕਿਰਪਾਮਈ ਹੋਵੇ। ਤੁਸੀਂ ਖੁਦਾ ਦੇ ਵਚਨ ਵਿੱਚ ਵੀ ਵਧਦੇ ਜਾਓ ਔਰ ਸਰੀਰਕ ਉੱਨਤੀ ਵਿੱਚ ਵੀ ਤੁਸੀਂ ਵਧਦੇ ਜਾਓ। ਪਰਮੇਸ਼ਵਰ ਤੁਹਾਡੇ ਨਾਲ ਹੋਵੇ। ਸੋ ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਸਾਨੂੰ ਪਰਮੇਸ਼ਰ ਦਾ ਬਹੁਤ ਧੰਨਵਾਦ ਕਰਦੇ ਰਹਿਣਾ ਚਾਹੀਦਾ ਆ ਕਿ ਇਹ ਨਵਾਂ ਸਾਲ ਉਹ ਸਾਡੀ ਜ਼ਿੰਦਗੀ 'ਚ ਦੇਣੇ ਜਾ ਰਿਹਾ ਆ। ਹਰ ਇੱਕ ਨਵਾਂ ਦਿਨ ਉਹ ਸਾਡੀ ਜ਼ਿੰਦਗੀ 'ਚ ਦਿੰਦਾ ਆ। ਅਸੀਂ ਉਹਦਾ ਧੰਨਵਾਦ ਕਰਦੇ ਆ ਕਿ ਉਹ ਰੋਜ਼ ਸਾਨੂੰ ਇੱਕ ਨਵੀਂ ਆਸ਼ੀਸ਼ ਬਖਸ਼ਦਾ ਆ ਔਰ ਜੀਵਨ ਤੋਂ ਵੱਧ ਕੇ ਕੋਈ ਵੀ ਵੱਡੀ ਬਰਕਤ ਨਹੀਂ। ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਸਾਨੂੰ ਪਰਮੇਸ਼ਰ ਦਾ ਹਰ ਵੇਲੇ ਇਹਨਾਂ ਸਾਹਾਂ ਦੇ ਨਾਲ ਜਿਹੜੇ ਉਹਨੇ ਸਾਨੂੰ ਦਿੱਤੇ ਆ, ਸਾਨੂੰ ਧੰਨਵਾਦ ਕਰਦੇ ਰਹਿਣਾ ਚਾਹੀਦਾ ਆ ਔਰ ਆਪਣੇ ਮੂੰਹ ਚੋਂ ਕਦੀ ਵੀ ਇਹੋ ਜਿਹੀ ਕੋਈ ਗੱਲ ਨਹੀਂ ਕੱਢਣੀ ਜਿਹਦੇ ਨਾਲ ਸਾਡੇ ਪ੍ਰਭੂ ਯਿਸੂ ਨਾਸਰੀ ਦਾ ਦਿਲ ਦੁਖੇ। ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਪਰਮੇਸ਼ਰ ਸਾਨੂੰ ਬਹੁਤ ਪਿਆਰ ਕਰਦਾ ਆ। ਮੇਰੇ ਅਜ਼ੀਜ਼ੋ, ਸਾਨੂੰ ਧਨ ਦੇ ਪਿੱਛੇ ਨਹੀਂ ਭੱਜਣਾ, ਇਸ ਦੁਨੀਆ ਦੀਆਂ ਨਾਸ਼ਵਾਨ ਚੀਜ਼ਾਂ ਪਿੱਛੇ ਨਹੀਂ ਭੱਜਣਾ, ਕਿਉਂਕਿ ਖੁਦਾ ਦੇ ਵਚਨ ਦੇ ਵਿੱਚ ਲਿਖਿਆ ਆ, ਤੁਸੀਂ ਦੋ ਮਾਲਕਾਂ ਦੀ ਸੇਵਾ ਕਦੀ ਨਹੀਂ ਕਰ ਸਕਦੇ, ਜਾਂ ਤਾਂ ਤੁਸੀਂ ਇੱਕ ਨਾਲ ਵੈਰ ਰੱਖੋਗੇ ਤੇ ਇੱਕ ਨਾਲ ਪ੍ਰੀਤ। ਸੋ ਮੇਰੇ ਅਜ਼ੀਜ਼ੋ, ਸਾਨੂੰ ਪਰਮੇਸ਼ਰ ਦੇ ਵਚਨ ਨੂੰ ਪਿਆਰ ਕਰਨਾ ਹੈ, ਪਰਮੇਸ਼ਰ ਦੇ ਵਚਨ ਦਾ ਆਦਰ ਕਰਨਾ ਹੈ, ਪਰਮੇਸ਼ਰ ਦੇ ਵਚਨਾਂ ਤੇ ਚੱਲਣਾ ਹੈ, ਕਿਉਂਕਿ ਸਾਰੀਆਂ ਧਨ, ਸਾਰੀਆਂ ਦੌਲਤਾਂ ਨਾਲੋਂ ਇਹ ਵੱਧ ਉਹ ਧਨ ਆ, ਇਹ ਉਹ ਸੋਨਾ ਖਰਾ ਆ ਜਿਹੜਾ ਸਾਡੀ ਜ਼ਿੰਦਗੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜਿਵੇਂ ਅਸੀਂ ਖੁਦਾ ਦੇ ਵਚਨ ਦੇ ਵਿੱਚ ਦੇਖਦੇ ਹਾਂ ਤੇ ਪੜ੍ਹਦੇ ਹਾਂ, ਜਿੱਦਾਂ ਮੱਤੀ ਦੀ ਅੰਜੀਲ ਉਹਦੀ 6 ਅਧਿਆਏ ਤਾਂ ਉਹਦੀ ਅਸੀਂ 24 ਆਇਤ ਵਿੱਚ ਜਦੋਂ ਪੜ੍ਹਦੇ ਹਾਂ ਤਾਂ ਲਿਖਿਆ ਹੋਇਆ ਆ, ਕੋਈ ਮਨੁੱਖ ਦੋ ਮਾਲਕਾਂ ਦੀ ਸੇਵਾ ਨਹੀਂ ਕਰ ਸਕਦਾ, ਕਿਉਂ ਜੋ ਇੱਕ ਨਾਲ ਵੈਰ ਅਤੇ ਦੂਏ ਨਾਲ ਪ੍ਰੀਤ ਰੱਖੇਗਾ। ਇਹ ਦੋ ਮਾਲਕ ਕੌਣ ਨੇ? ਇਹ ਦੋ ਮਾਲਕ ਇੱਕ ਧਰਤੀ ਦਾ, ਜਿਹਨੂੰ ਅਸੀਂ ਪੈਸਾ ਕਹਿੰਦੇ ਹਾਂ, ਔਰ ਇੱਕ ਉਹ ਮਾਲਕ ਜਿਹੜਾ ਸਾਨੂੰ ਇਹ ਪੈਸਾ ਦਿੰਦਾ। ਹਾਲੇਲੂਇਆ। ਉਹ ਮਾਲਕ ਜਿਹੜਾ ਸਾਨੂੰ ਇਹ ਬਰਕਤਾਂ ਦਿੰਦਾ ਹੈ, ਉਹ ਕਹਿੰਦਾ, ਤੁਸੀਂ ਮੇਰੇ ਰਾਜ ਦੀ ਖੋਜ ਕਰੋ, ਮੇਰੇ ਪਿੱਛੇ ਚੱਲੋ। ਤਾਂ ਮੇਰੇ ਅਜ਼ੀਜ਼ੋ, ਅਗਰ ਅਸੀਂ ਪ੍ਰਭੂ ਯਿਸੂ ਨਾਸਰੀ ਦੇ ਪਿੱਛੇ ਭੱਜਾਂਗੇ, ਪ੍ਰਭੂ ਯਿਸੂ ਨਾਸਰੀ ਦੇ ਪਿੱਛੇ ਚੱਲਾਂਗੇ, ਤੇ ਇਹ ਪੈਸਾ ਖੁਦ ਬਖੁਦ ਸਾਡੇ ਪਿੱਛੇ ਚੱਲ ਕੇ ਆਵੇਗਾ। ਸਾਨੂੰ ਇਸ ਪੈਸੇ ਦੇ ਪਿੱਛੇ ਕਦੀ ਨਹੀਂ ਭੱਜਣਾ ਚਾਹੀਦਾ। ਜਦੋਂ ਅਸੀਂ ਜ਼ੱਕੀ ਦੀ ਜ਼ਿੰਦਗੀ ਨੂੰ ਦੇਖਦੇ ਹਾਂ ਤਾਂ ਕਿੰਨਾ ਪੈਸਾ ਸੀ, ਕਿੰਨਾ ਧਨ ਸੀ, ਕਿੰਨੀ ਦੌਲਤ ਸੀ ਉਹਦੇ ਕੋਲ, ਪਰ ਉਹਦੇ ਕੋਲ ਮੁਕਤੀ ਨਹੀਂ ਸੀ, ਉਹਦੇ ਕੋਲ ਆਜ਼ਾਦੀ ਨਹੀਂ ਸੀ। ਮੇਰੇ ਅਜ਼ੀਜ਼ੋ, ਜ਼ੱਕੀ ਨੇ ਪੈਸੇ ਨੂੰ ਪਰੇ ਸਿੱਟ ਕੇ, ਧਨ ਨੂੰ ਪਰੇ ਸਿੱਟ ਕੇ ਪ੍ਰਭੂ ਯਿਸੂ ਨਾਸਰੀ ਨੂੰ ਚੁਣਿਆ ਤੇ ਉਹਨੂੰ ਆਪਣਾ ਉਧਾਰਕਰਤਾ ਬਣਾਇਆ।
ਤੇ ਜਦੋਂ ਉਹਨੇ ਉਹਨੂੰ ਆਪਣਾ ਉਧਾਰਕਰਤਾ ਬਣਾਇਆ, ਤਾਂ ਪ੍ਰਭੂ ਯਿਸੂ ਨਾਸਰੀ ਉਹਦੇ ਬਾਰੇ ਕੀ ਕਹਿੰਦੇ ਆ? ਕਹਿੰਦੇ ਕਿ ਅੱਜ ਇਸ ਘਰ ਵਿੱਚ ਮੁਕਤੀ ਆਈ ਆ। ਸਾਡੀ ਜ਼ਿੰਦਗੀ 'ਚ ਮੁਕਤੀ ਉਦੋਂ ਆਊਗੀ ਜਦੋਂ ਅਸੀਂ ਇਸ ਪੈਸੇ ਪਿੱਛੇ ਨਹੀਂ ਭੱਜਣਾ, ਅਸੀਂ ਇਸ ਧਨ ਪਿੱਛੇ ਨਹੀਂ ਭੱਜਣਾ ਜਿਹੜਾ ਨਾਸ਼ ਹੋ ਜਾਣ ਵਾਲਾ ਆ, ਜਿਹੜਾ ਕਦੀ ਵੀ ਸਾਨੂੰ ਮੁਕਤੀ ਨਹੀਂ ਦੇ ਸਕਦਾ, ਸਾਨੂੰ ਚੰਗਿਆਈ ਨਹੀਂ ਦੇ ਸਕਦਾ, ਸਾਨੂੰ ਸ਼ਾਂਤੀ ਨਹੀਂ ਦੇ ਸਕਦਾ। ਸ਼ਾਂਤੀ ਸਿਰਫ ਪ੍ਰਭੂ ਯਿਸੂ ਨਾਸਰੀ ਦੇ ਵਚਨ ਵਿੱਚ ਹੈ। ਮੇਰੇ ਅਜ਼ੀਜ਼ੋ, ਉਹ ਜੱਕੀ ਜਿਹੜਾ ਚੁੰਗੀ ਲੈਣ ਵਾਲਾ ਸੀ, ਜਿਹੜਾ ਧਨ ਦਾ ਬਹੁਤ ਲਾਲਚੀ ਸੀ, ਉਹਨੇ ਪ੍ਰਭੂ ਯਿਸੂ ਨਾਸਰੀ ਨੂੰ ਜਦੋਂ ਆਪਣਾ ਜੀਵਨ ਦੇ ਦਿੱਤਾ, ਉਹਨੂੰ ਇਸ ਅਹਿਮੀਅਤ ਦਾ ਪਤਾ ਲੱਗ ਗਿਆ ਕਿ ਧਨ ਵਿੱਚ ਕੋਈ ਫਾਇਦਾ ਨਹੀਂਗਾ। ਇਹ ਧਰਤੀ ਦਾ ਧਨ ਜਿਹੜਾ ਆ, ਇੱਕ ਦਿਨ ਮੇਰੇ ਅਜ਼ੀਜ਼ੋ ਨਾਸ਼ ਹੋ ਜਾਣਾ ਆ, ਪਰ ਖੁਦਾ ਦਾ ਵਚਨ ਜਿਹੜਾ ਆ, ਉਹ ਅਨੰਤ ਜੀਵਨ ਆ ਸਾਡੀ ਜ਼ਿੰਦਗੀ ਦੇ ਵਿੱਚ। ਜਦੋਂ ਅਸੀਂ ਖੁਦਾ ਦੇ ਵਚਨ ਦੇ ਪਿੱਛੇ ਭੱਜਾਂਗੇ, ਜਦੋਂ ਅਸੀਂ ਖੁਦਾ ਦੇ ਵਚਨ ਦੀ ਖੋਜ ਕਰਾਂਗੇ, ਜਦੋਂ ਪ੍ਰਭੂ ਯਿਸੂ ਨਾਸਰੀ ਕਹਿੰਦਾ, ਤੁਸੀਂ ਮੇਰੇ ਰਾਜ ਦੀ ਖੋਜ ਕਰੋਗੇ ਤਾਂ ਧਨ, ਸੰਪਤੀ, ਇਹ ਜਿਹੜੀਆਂ ਚੀਜ਼ਾਂ ਆ, ਇਹ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਤੁਹਾਨੂੰ ਇਹਨਾਂ ਚੀਜ਼ਾਂ ਦੇ ਪਿੱਛੇ ਭੱਜਣ ਦੀ ਕੋਈ ਜ਼ਰੂਰਤ ਨਹੀਂ। ਹਾਲੇਲੂਇਆ। ਗੈਰ ਕੌਮ ਦੇ ਲੋਕ ਇਹਨਾਂ ਚੀਜ਼ਾਂ ਦੀ ਭਾਲ ਕਰਦੇ ਆ, ਪਰ ਸਾਨੂੰ ਇਹਨਾਂ ਚੀਜ਼ਾਂ ਦੀ ਭਾਲ ਨਹੀਂ ਕਰਨੀ, ਕਿਉਂਕਿ ਅਸੀਂ ਇਸ ਧਰਤੀ ਦੇ ਨਹੀਂਗੇ, ਅਸੀਂ ਸਵਰਗ ਦੇ ਹਾਂ। ਮੇਰੇ ਅਜ਼ੀਜ਼ੋ, ਜੱਕੀ ਨੇ ਜ਼ਿੰਦਗੀ ਨੂੰ ਚੁਣਿਆ, ਜੱਕੀ ਨੇ ਪ੍ਰਭੂ ਯਿਸੂ ਨਾਸਰੀ ਨੂੰ ਚੁਣਿਆ, ਜੱਕੀ ਨੇ ਮੁਕਤੀ ਨੂੰ ਚੁਣਿਆ, ਜੱਕੀ ਨੇ ਆਪਣੀ ਲਾਈਫ ਦੇ ਵਿੱਚ ਉਹ ਗਲਤ ਚੀਜ਼ਾਂ ਨੂੰ ਕੱਢ ਦਿੱਤਾ ਜਿਹੜੀਆਂ ਉਹਦੀ ਲਾਈਫ 'ਚ ਸੀ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚੋਂ ਇਹ ਧਨ ਸੰਪਤੀ ਨੂੰ ਇੱਕ ਪਾਸੇ ਰੱਖ ਕੇ ਉਸ ਧਨ ਦੇ ਪਿੱਛੇ ਚੱਲਣਾ ਆ ਜਿਹੜਾ ਕਦੀ ਵੀ ਖਤਮ ਨਹੀਂ ਹੁੰਦਾ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਦੱਸਦਾ ਆ ਕਿ ਜਿੱਥੇ ਤੇਰਾ ਧਨ, ਤਾਂ ਉੱਥੇ ਤੇਰਾ ਮਨ ਹੋਵੇ। ਮੇਰੇ ਅਜ਼ੀਜ਼ੋ, ਜਦੋਂ ਸਾਡਾ ਧਨ ਸਵਰਗ ਦੇ ਵਿੱਚ ਜੁੜ ਗਿਆ, ਜਿੱਦਾਂ ਉਸ ਅਸੀਂ ਅਮੀਰ ਆਦਮੀ ਤੇ ਲਾਜ਼ਰ ਬਾਰੇ ਜਾਣਦੇ ਹਾਂ, ਉਸ ਅਮੀਰ ਆਦਮੀ ਨੇ ਧਨ ਨੂੰ ਚੁਣਿਆ ਤੇ ਉਹ ਕਿੱਥੇ ਚਲਾ ਗਿਆ? ਨਰਕ ਦੀ ਅੱਗ ਦੇ ਵਿੱਚ। ਪਰ ਲਾਜ਼ਰ ਨੇ ਪ੍ਰਭੂ ਯਿਸੂ ਨਾਸਰੀ ਨੂੰ ਚੁਣਿਆ ਤੇ ਉਹ ਕਿੱਥੇ ਚਲਾ ਗਿਆ? ਸਵਰਗ ਦੇ ਵਿੱਚ। ਅਨੰਤ ਜੀਵਨ ਉਹਦੇ ਕੋਲ ਆ ਗਿਆ, ਅਨੰਤ ਖੁਸ਼ੀਆਂ ਉਹਦੇ ਕੋਲ ਆ ਗਈਆਂ, ਅਨੰਤ ਮੁਕਤੀ ਉਹਨੂੰ ਮਿਲ ਗਈ। ਮੇਰੇ ਅਜ਼ੀਜ਼ੋ, ਅਗਰ ਅਸੀਂ ਵੀ ਮੁਕਤੀ ਚਾਹੁੰਦੇ ਹਾਂ, ਅਗਰ ਅਸੀਂ ਵੀ ਪ੍ਰਭੂ ਯਿਸੂ ਨਾਸਰੀ ਦੇ ਪਿੱਛੇ ਚੱਲਾਂਗੇ, ਤਾਂ ਸੱਚਮੁੱਚ ਅਨੰਤ ਜੀਵਨ, ਅਨੰਤ ਖੁਸ਼ੀਆਂ, ਤੇ ਇਹ ਪੈਸੇ ਦੀ ਤਾਂ ਕੋਈ ਜ਼ਰੂਰਤ ਨਹੀਂ ਮੇਰੇ ਅਜ਼ੀਜ਼ੋ, ਇਹ ਖੁਦ ਸਾਡੇ ਪਿੱਛੇ ਚੱਲ ਕੇ ਆਵੇਗਾ। ਸਾਨੂੰ ਪੈਸੇ ਦੇ ਪਿੱਛੇ ਨਹੀਂ ਭੱਜਣਾ। ਸਾਨੂੰ ਪ੍ਰਭੂ ਯਿਸੂ ਨਾਸਰੀ ਨੂੰ ਆਪਣੀ ਜ਼ਿੰਦਗੀ 'ਚ ਸਭ ਤੋਂ ਵੱਡੀ ਜਗ੍ਹਾ ਦੇਣੀ ਚਾਹੀਦੀ। ਉਹਦੀ ਜਗ੍ਹਾ ਸਾਡੀ ਜ਼ਿੰਦਗੀ 'ਚ ਕੋਈ ਹੋਰ ਨਹੀਂ ਲੈ ਸਕਦਾ। ਇਸੇ ਕਰਕੇ ਪਰਮੇਸ਼ਰ ਦਾ ਵਚਨ ਦੱਸਦਾ ਆ, ਤੁਸੀਂ ਦੋ ਮਾਲਕਾਂ ਦੀ ਸੇਵਾ ਕਦੀ ਨਹੀਂ ਕਰ ਸਕਦੇ। ਲਿਖਿਆ ਹੋਇਆ ਆ, ਕਹਿੰਦਾ, ਇਸ ਕਰਕੇ ਮੈਂ ਤੁਹਾਨੂੰ ਆਖਦਾ ਹਾਂ ਜੋ ਤੁਸੀਂ ਆਪਣੇ ਪ੍ਰਾਣਾਂ ਦੇ ਲਈ ਚਿੰਤਾ ਨਾ ਕਰੋ ਬਈ ਅਸੀਂ ਕੀ ਖਾਵਾਂਗੇ ਜਾਂ ਕੀ ਪੀਵਾਂਗੇ, ਅਤੇ ਨਾ ਆਪਣੇ ਸਰੀਰ ਲਈ ਜੋ ਕੀ ਪਹਿਨਾਂਗੇ। ਭਲਾ ਪ੍ਰਾਣ ਭੋਜਨ ਨਾਲੋਂ ਅਤੇ ਸਰੀਰ ਬਸਤਰ ਨਾਲੋਂ ਵਧੀਕ ਨਹੀਂ? ਆਕਾਸ਼ ਦੇ ਪੰਛੀਆਂ ਵੱਲ ਧਿਆਨ ਕਰੋ ਜੋ ਉਹ ਨਾ ਬੀਜਦੇ, ਨਾ ਵੱਢਦੇ ਹਨ ਅਤੇ ਨਾ ਭੜੋਲਿਆਂ ਵਿੱਚ ਇਕੱਠੇ ਕਰਦੇ ਹਨ, ਔਰ ਤੁਹਾਡਾ ਸਵਰਗੀ ਪਿਤਾ ਉਹਨਾਂ ਦੀ ਪ੍ਰਿਤਪਾਲ ਕਰਦਾ ਹੈ। ਭਲਾ ਤੁਸੀਂ ਉਹਨਾਂ ਨਾਲੋਂ ਉੱਤਮ ਨਹੀਂ ਹੋ? ਮੇਰੇ ਅਜ਼ੀਜ਼ੋ, ਦੇਖੋ ਖੁਦਾ ਦੇ ਕਿੱਡੇ ਕਿੱਡੇ ਵੱਡੇ ਵਾਅਦੇ ਆ ਆਪਣੇ ਬੱਚਿਆਂ ਦੇ ਨਾਲ। ਉਹ ਕਹਿੰਦਾ, ਤੁਹਾਨੂੰ ਇਹਨਾਂ ਚੀਜ਼ਾਂ ਦੇ ਪਿੱਛੇ ਭੱਜਣ ਦੀ ਜ਼ਰੂਰਤ ਨਹੀਂ ਗੀ। ਤੁਸੀਂ ਚਿੰਤਾ ਕਰਦੇ ਹੋ, ਕਿਉਂ ਕਰਦੇ ਹੋ? ਤੁਹਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਗੀ। ਖੁਦਾ ਦਾ ਵਚਨ ਦੱਸਦਾ ਆ, ਜੇ ਉਹ ਆਕਾਸ਼ ਦੇ ਪੰਛੀ ਉਹਨਾਂ ਨੂੰ ਅੱਛਾ ਖਵਾ ਸਕਦਾ, ਅੱਛਾ ਪਹਿਨਾ ਸਕਦਾ, ਤਾਂ ਅਸੀਂ ਤਾਂ ਉਹਦੇ ਧੀਆਂ ਪੁੱਤਰ ਹਾਂ। ਉਹ ਕਹਿੰਦਾ, ਫਿਰ ਮੈਂ ਤੁਹਾਡੇ ਲਈ ਕਿਉਂ ਨਾ ਵਧੀਕ ਕਰਾਂਗਾ? ਮੇਰੇ ਅਜ਼ੀਜ਼ੋ, ਸਾਨੂੰ ਖੁਦਾ ਦੇ ਵਚਨ ਦੇ ਬਾਰੇ ਸਾਨੂੰ ਇਸ ਗੱਲ ਦੀ ਚਿੰਤਾ ਹੋਣੀ ਚਾਹੀਦੀ ਆ ਕਿ ਹਾਂ, ਅਸੀਂ ਪ੍ਰਭੂ ਯਿਸੂ ਨਾਸਰੀ ਦੇ ਪਿੱਛੇ ਚੱਲਣਾ ਆ, ਅਸੀਂ ਪ੍ਰਭੂ ਯਿਸੂ ਨਾਸਰੀ ਨੂੰ ਆਪਣੇ ਜੀਵਨ ਵਿੱਚ ਲੈ ਕੇ ਚੱਲਣਾ। ਕਈ ਵਾਰੀ ਤੁਸੀਂ ਦੇਖਿਆ ਮੇਰੇ ਅਜ਼ੀਜ਼ੋ, ਜਦੋਂ ਇੱਕ ਅਸੀਂ ਬਿਜਲੀ ਦਫ਼ਤਰ ਜਾਂਦੇ ਹਾਂ ਜਾਂ ਅਸੀਂ ਕਿਤੇ ਰੋਡ 'ਤੇ ਵੀ ਜਾ ਰਹੇ ਹੁੰਦੇ ਹਾਂ, ਤਾਂ ਇੱਕ ਬਿਜਲੀ ਦੇ ਖੰਭੇ ਥਾਂ ਥਾਂ 'ਤੇ ਹੁੰਦੇ ਆ ਔਰ ਉਹਦੇ ਉੱਤੇ, ਖੰਭੇ ਦੇ ਉੱਤੇ ਲਿਖਿਆ ਹੁੰਦਾ ਆ ਕਿ, ਜਾਂ ਟਰਾਂਸਫਾਰਮ ਦੇ ਉੱਤੇ ਲਿਖਿਆ ਹੁੰਦਾ ਕਿ ਇਹ ਜਿਹੜਾ ਆ ਖਤਰਾ ਆ ਇੱਥੇ। ਹਾਲੇਲੂਇਆ। ਔਰ ਜਦੋਂ ਅਸੀਂ ਉਸ ਖਤਰੇ ਨੂੰ ਅਸੀਂ ਦੇਖਦੇ ਹਾਂ ਕਿ ਇੱਥੇ ਖਤਰਾ ਲਿਖਿਆ ਆ, ਤਾਂ ਮੇਰੇ ਅਜ਼ੀਜ਼ੋ, ਸਾਨੂੰ ਕਿੰਨੀ ਸਮਝ ਆ, ਸਾਨੂੰ ਕਿੰਨੀ ਬੁੱਧ ਆ ਕਿ ਹਾਂ, ਅਸੀਂ ਇਸ ਖੰਭੇ ਦੇ ਲਾਗੇ ਨਹੀਂ ਜਾਣਾ, ਅਸੀਂ ਇਹਨੂੰ ਹੱਥ ਨਹੀਂ ਲਾਉਣਾ। ਅਸੀਂ ਆਪਣੇ ਬੱਚਿਆਂ ਨੂੰ ਵੀ ਮਨ੍ਹਾ ਕਰਦੇ ਕਿ ਬੇਟਾ, ਤੂੰ ਇਸ ਖੰਭੇ ਦੇ ਲਾਗੇ ਨਹੀਂ ਜਾਣਾ, ਕਿਉਂਕਿ ਇੱਥੇ ਖਤਰਾ ਆ। ਮੇਰੇ ਅਜ਼ੀਜ਼ੋ, ਅਸੀਂ ਜਾਣਦੇ ਹਾਂ ਕਿ ਅਗਰ ਅਸੀਂ ਉਹਨੂੰ ਹੱਥ ਲਾਵਾਂਗੇ, ਅਗਰ ਅਸੀਂ ਉਹਦੇ ਨੇੜੇ ਜਾਵਾਂਗੇ, ਤਾਂ ਸਾਡੀ ਜਾਨ ਦੀ ਹਾਨੀ ਹੋ ਸਕਦੀ ਆ। ਮੇਰੇ ਅਜ਼ੀਜ਼ੋ, ਜਦ ਸਾਨੂੰ ਇੰਨੀ ਸਮਝ ਆ, ਸਾਨੂੰ ਇੰਨੀ ਬੁੱਧ ਆ ਵੀ ਉਹ ਖੰਭਾ ਜਿਹੜਾ ਆ ਸਾਡੇ ਲਈ ਹਾਨੀਕਾਰਕ ਆ, ਤਾਂ ਮੇਰੇ ਅਜ਼ੀਜ਼ੋ, ਫਿਰ ਸਾਨੂੰ ਇਸ ਗੱਲ ਦੀ ਸਮਝ ਕਿਉਂ ਨਹੀਂ ਗੀ ਕਿ ਜੇ ਅਸੀਂ ਪਾਪ ਦੇ ਲਾਗੇ ਜਾਵਾਂਗੇ, ਜੇ ਸਾਡੀ ਜ਼ਿੰਦਗੀ ਵਿੱਚ ਪਾਪ ਹੋਊਗਾ, ਜੇ ਸਾਡੀ ਜ਼ਿੰਦਗੀ ਦੇ ਵਿੱਚ ਬੁਰਾਈ ਹੋਊਗੀ, ਤਾਂ ਅਸੀਂ ਕਿੱਦਾਂ ਖੁਦਾ ਦੇ ਰਾਜ ਦੇ ਅਧਿਕਾਰੀ ਬਣਾਂਗੇ? ਮੇਰੇ ਅਜ਼ੀਜ਼ੋ, ਜਦ ਸਾਨੂੰ ਇੰਨੀ ਸਮਝ ਆ ਕਿ ਉਸ ਖੰਭੇ ਦੇ ਉੱਤੇ ਜਿੱਥੇ ਖਤਰੇ ਦਾ ਨਿਸ਼ਾਨ ਲੱਗਾ ਹੋਇਆ ਆ, ਜਿਹਦੇ ਉੱਤੇ ਖਤਰਾ ਲਿਖਿਆ ਹੋਇਆ ਆ, ਤਾਂ ਫਿਰ ਅਸੀਂ ਉਹਦੇ ਲਾਗੇ ਜਾਣ ਤੋਂ ਡਰਦੇ ਹਾਂ, ਘਬਰਾਉਂਦੇ ਹਾਂ, ਉਹਦੇ ਨੇੜੇ ਨਹੀਂ ਜਾਣਾ ਚਾਹੁੰਦੇ, ਤਾਂ ਫਿਰ ਮੇਰੇ ਅਜ਼ੀਜ਼ੋ, ਅਸੀਂ ਆਪਣੀ ਆਤਮਾ ਦਾ ਕਿਉਂ ਨਾਸ਼ ਕਰ ਰਹੇ ਹਾਂ? ਕਿਉਂ ਸਾਨੂੰ ਸਮਝ ਨਹੀਂ, ਕਿਉਂ ਸਾਨੂੰ ਬੁੱਧ ਨਹੀਂ ਕਿ ਜੇ ਅਸੀਂ ਪਾਪ ਦੇ ਨੇੜੇ ਜਾਵਾਂਗੇ ਜਾਂ ਪਾਪ ਸਾਡੀ ਜ਼ਿੰਦਗੀ ਵਿੱਚ ਆਵੇਗਾ, ਤਾਂ ਸੱਚਮੁੱਚ ਉਸ ਪਾਪ ਦਾ ਖੰਭਾ ਜਿਹੜਾ ਆ, ਉਹ ਸਾਨੂੰ ਸਾੜ ਕੇ ਸੁਆਹ ਕਰ ਦੇਵੇਗਾ। ਉਸ ਪਾਪ ਦੀ ਜ਼ਿੰਦਗੀ ਜਿਹੜੀ ਆ, ਸਾਨੂੰ ਨਰਕ ਦੀ ਅੱਗ ਦੇ ਵਿੱਚ ਲੈ ਜਾਵੇਗੀ। ਮੇਰੇ ਅਜ਼ੀਜ਼ੋ, ਸਾਨੂੰ ਇਸ ਗੱਲ ਦੀ ਜਾਣਕਾਰੀ ਹੋਣੀ ਚਾਹੀਦੀ ਆ। ਸਾਨੂੰ ਖੁਦਾ ਨੇ ਸਮਝ ਦਿੱਤੀ ਆ, ਬੁੱਧ ਦਿੱਤੀ ਆ ਬੁਰਿਆਈ ਤੇ ਭਲਾਈ ਨੂੰ ਚੁਣਨ ਲਈ। ਮੇਰੇ ਅਜ਼ੀਜ਼ੋ, ਅਸੀਂ ਭਲਾਈ ਨੂੰ ਚੁਣੀਏ, ਅਸੀਂ ਪ੍ਰਭੂ ਯਿਸੂ ਨਾਸਰੀ ਨੂੰ ਚੁਣੀਏ, ਜਿਸ ਤਰ੍ਹਾਂ ਜ਼ੱਕੀ ਨੇ ਆਪਣੀ ਜ਼ਿੰਦਗੀ ਵਿੱਚੋਂ ਧਨ ਨੂੰ ਪਰੇ ਕਰਕੇ ਪਰਮੇਸ਼ਰ ਨੂੰ, ਯਿਸੂ ਮਸੀਹ ਨੂੰ ਚੁਣਿਆ। ਮੇਰੇ ਅਜ਼ੀਜ਼ੋ, ਅੱਜ ਯਿਸੂ ਸਾਡੀ ਜ਼ਿੰਦਗੀ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਆ। ਮੇਰੇ ਅਜ਼ੀਜ਼ੋ, ਅਸੀਂ ਆਪਣੇ ਬੱਚਿਆਂ ਨੂੰ ਆਪਣੇ ਘਰਾਂ ਵਿੱਚ ਲੈ ਕੇ ਬੈਠੀਏ, ਆਪਣੇ ਬੱਚਿਆਂ ਨੂੰ ਸਹੀ ਮਾਰਗ ਤੇ ਚੱਲਣ ਦੀ ਸਮਝ ਤੇ ਬੁੱਧ ਦਈਏ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਵਚਨ ਲੈ ਕੇ ਘਰ ਦੇ ਵਿੱਚ ਬੈਠਾਂਗੇ ਤਾਂ ਸੱਚਮੁੱਚ ਸਾਡੇ ਬੱਚੇ ਵੀ ਬਹਿਣਗੇ, ਜਦੋਂ ਅਸੀਂ ਉਹਨਾਂ ਨੂੰ ਬਿਠਾਵਾਂਗੇ। ਔਰ ਉਹਨਾਂ ਨੂੰ ਜਦੋਂ ਅਸੀਂ ਪਰਮੇਸ਼ਰ ਦੇ ਵਚਨ ਦੀਆਂ ਗੱਲਾਂ ਉਹਨਾਂ ਦੇ ਦਿਮਾਗ ਵਿੱਚ ਪਾਵਾਂਗੇ, ਤਾਂ ਸੱਚਮੁੱਚ ਉਹ ਗਲਤ ਗੱਲਾਂ ਜਿਹੜੀਆਂ ਉਹਨਾਂ ਦੇ ਦਿਮਾਗ ਵਿੱਚ ਘਰ ਕਰਦੀਆਂ ਆ, ਉਹ ਨਸ਼ੇ ਜਿਹੜੇ ਉਹਨਾਂ ਦੀ ਜ਼ਿੰਦਗੀ 'ਚ ਕੰਮ ਕਰਦੇ ਆ, ਮੇਰੇ ਅਜ਼ੀਜ਼ੋ, ਉਹਨਾਂ ਦੀ ਜ਼ਿੰਦਗੀ ਨੂੰ ਛੱਡ ਕੇ ਚਲੇ ਜਾਣਗੇ। ਜਿਸ ਤਰ੍ਹਾਂ ਜ਼ੱਕੀ ਨੇ ਪਰਮੇਸ਼ਰ ਨੂੰ ਚੁਣਿਆ, ਉਸੇ ਤਰ੍ਹਾਂ ਸਾਨੂੰ ਵੀ ਪ੍ਰਭੂ ਯਿਸੂ ਨਾਸਰੀ ਨੂੰ, ਪਰਮੇਸ਼ਰ ਨੂੰ ਚੁਣ ਲੈਣਾ ਚਾਹੀਦਾ। ਆਪਣੀ ਜ਼ਿੰਦਗੀ ਦੇ ਵਿੱਚ ਪਹਿਲ ਉਹਨੂੰ ਦੇਣੀ ਚਾਹੀਦੀ ਆ। ਮੇਰੇ ਅਜ਼ੀਜ਼ੋ, ਖੁਦਾ ਤੋਂ ਪਰੇ ਸਾਡੀ ਕਿਤੇ ਵੀ ਕੋਈ ਭਲਾਈ ਨਹੀਂ। ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਉਹਨੇ ਸਾਨੂੰ ਇੰਨੀ ਵਧੀਆ ਜ਼ਿੰਦਗੀ ਦਿੱਤੀ ਆ, ਉਹ ਸਾਡੀ ਹਰ ਖੁਸ਼ੀ ਦਾ ਖਿਆਲ ਰੱਖਦਾ ਹੈ। ਜ਼ੱਕੀ ਨੂੰ ਸਮਝ ਆ ਗਈ, ਜਿਸ ਤਰ੍ਹਾਂ ਉਹਨੂੰ ਬੁੱਧ ਆ ਗਈ ਕਿ ਪ੍ਰਭੂ ਦੇ ਵਚਨ ਤੋਂ ਬਗੈਰ, ਪ੍ਰਭੂ ਯਿਸੂ ਨਾਸਰੀ ਤੋਂ ਬਗੈਰ ਮੇਰੀ ਜ਼ਿੰਦਗੀ 'ਚ ਕੋਈ ਵੀ ਚੀਜ਼ ਹੁਣ ਅਹਿਮੀਅਤ ਨਹੀਂ ਰੱਖਦੀ। ਧਨ ਦੌਲਤ ਉਹਨੇ ਕੂੜੇ ਵਾਂਗੂ ਬਹਾ ਦਿੱਤਾ। ਉਹ ਕਹਿੰਦਾ, ਮੇਰਾ ਜਿੰਨਾ ਮਾਲ ਧਨ ਆ, ਮੈਂ ਸਾਰਾ ਹੀ, ਕਹਿੰਦਾ, ਗਰੀਬਾਂ ਵਿੱਚ ਵੰਡਦਾ। ਜਦੋਂ ਅਸੀਂ ਜ਼ੱਕੀ ਬਾਰੇ ਵੀ ਦੇਖਦੇ ਹਾਂ, ਪੜ੍ਹਦੇ ਹਾਂ, ਤਾਂ ਪਰਮੇਸ਼ਰ ਉਹਦੇ ਬਾਰੇ ਕੀ ਲਿਖਦਾ ਹੈ? ਮੇਰੇ ਅਜ਼ੀਜ਼ੋ, ਜਦੋਂ ਅਸੀਂ ਪਰਮੇਸ਼ਰ ਨੂੰ, ਜਿਸ ਤਰ੍ਹਾਂ ਅਬਰਾਹਮ ਦੀ ਜੇ ਅਸੀਂ ਗੱਲ ਕਰਦੇ ਹਾਂ, ਉਹ ਵੀ ਬਹੁਤ ਆਪਣੇ ਘਰ ਦੇ ਵਿੱਚ ਅਮੀਰ ਸੀ, ਧਨ ਸੀ, ਦੌਲਤ ਸੀ, ਪੈਸਾ ਸੀ। ਪਰ ਮੇਰੇ ਅਜ਼ੀਜ਼ੋ, ਉਹਨੇ ਪੈਸੇ ਨੂੰ ਠੁਕਰਾ ਕੇ, ਧਨ ਨੂੰ ਠੁਕਰਾ ਕੇ ਉਹਨੇ ਆਪਣੇ ਪ੍ਰਭੂ ਯਿਸੂ ਨਾਸਰੀ ਨੂੰ, ਆਪਣੇ ਪਰਮੇਸ਼ਰ ਨੂੰ ਚੁਣਿਆ। ਉਹਨੇ ਕਿਹਾ, ਜਦੋਂ ਪ੍ਰਭੂ ਨੇ ਉਹਨੂੰ ਕਿਹਾ ਕਿ ਤੂੰ ਆਪਣਾ ਦੇਸ਼ ਛੱਡ, ਆਪਣਾ ਘਰਾਣਾ ਛੱਡ, ਤਾਂ ਮੇਰੇ ਪਿੱਛੇ ਚੱਲ, ਜਿੱਥੇ ਮੈਂ ਤੈਨੂੰ ਘੱਲਦਾ ਉੱਥੇ ਚੱਲ। ਸੱਚਮੁੱਚ ਮੇਰੇ ਅਜ਼ੀਜ਼ੋ, ਉਹਨੇ ਸਾਰਾ ਕੁਛ ਆਪਣੀ ਜ਼ਿੰਦਗੀ ਚੋਂ ਕੱਢ ਕੇ, ਉਹ ਜਿਹੜੀਆਂ ਨਾਸ਼ਵਾਨ ਚੀਜ਼ਾਂ ਸੀ, ਉਹ ਜਿਹੜਾ ਧਨ ਸੀ, ਉਹਨੇ ਕੱਢ ਕੇ ਪ੍ਰਭੂ ਯਿਸੂ ਨਾਸਰੀ ਨੂੰ ਚੁਣਿਆ ਤੇ ਉਹਦੇ ਮਗਰ ਚੱਲਿਆ, ਜਿੱਥੇ ਉਹਨੇ ਉਹਨੂੰ ਭੇਜਿਆ। ਤਾਂ ਖੁਦਾ ਨੇ ਉਹਨੂੰ ਧਰਮੀਆਂ ਦਾ ਪਿਤਾ ਠਹਿਰਾਇਆ। ਅੱਜ ਸਾਨੂੰ ਵੀ ਜ਼ਰੂਰਤ ਆ, ਆਪਣੀ ਜ਼ਿੰਦਗੀ ਵਿੱਚੋਂ ਇਹਨਾਂ ਨਾਸ਼ਵਾਨ ਚੀਜ਼ਾਂ ਦਾ ਅਸੀਂ ਪਿੱਛਾ ਨਹੀਂ ਕਰਨਾ। ਇਹ ਨਾਸ਼ਵਾਨ ਚੀਜ਼ਾਂ ਜਿਹੜੀਆਂ ਆ, ਇਹ ਇੱਕ ਦਿਨ ਖਤਮ ਹੋ ਜਾਣੀਆਂ ਆ, ਪਰ ਖੁਦਾ ਦਾ ਵਚਨ ਜਿਹੜਾ ਆ, ਉਹ ਸਦਾ ਲਈ ਅਟਲ ਹੈ। ਮੇਰੇ ਅਜ਼ੀਜ਼ੋ, ਸਾਨੂੰ ਪਰਮੇਸ਼ਰ ਨੂੰ ਆਪਣੀ ਜ਼ਿੰਦਗੀ 'ਚ ਲਿਆਉਣ ਦੀ ਜ਼ਰੂਰਤ ਆ, ਕਿਉਂਕਿ ਪ੍ਰਭੂ ਤੋਂ ਪਰੇ ਸਾਡੀ ਕਿਤੇ ਵੀ ਕੋਈ ਭਲਾਈ ਨਹੀਂ। ਮੇਰੇ ਅਜ਼ੀਜ਼ੋ, ਖੁਦਾ ਦੇ ਵਚਨਾਂ ਤੇ ਚੱਲੋ, ਖੁਦਾ ਦੀ ਮਰਜ਼ੀ ਨੂੰ ਆਪਣੀ ਜ਼ਿੰਦਗੀ ਵਿੱਚ ਪੂਰਾ ਹੋਣ ਦੇਵੋ, ਤਾਂ ਵੇਖੋ ਕਿੱਦਾਂ ਤੁਹਾਡੇ ਲਈ ਖੁਦਾ ਵੱਡੇ ਵੱਡੇ ਦਰਵਾਜ਼ੇ ਖੋਲ੍ਹਦਾ ਹੈ।
ਕਿੱਦਾਂ ਤੁਹਾਡੀ ਜ਼ਿੰਦਗੀ ਚੋਂ ਗਰੀਬੀ ਜਾਂਦੀ ਆ, ਕਿੱਦਾਂ ਤੁਹਾਡੀ ਜ਼ਿੰਦਗੀ ਚੋਂ ਬਿਮਾਰੀ ਜਾਂਦੀ ਆ, ਕਿੱਦਾਂ ਤੁਹਾਡੀ ਜ਼ਿੰਦਗੀ ਚੋਂ ਬੇਰੁਜ਼ਗਾਰੀ ਜਾਂਦੀ ਆ। ਅਗਰ ਤੁਹਾਡੇ ਬੱਚੇ ਨਸ਼ਿਆਂ ਵਿੱਚ ਆ, ਤਾਂ ਦੇਖੋ ਕਿੱਦਾਂ ਉਹ ਨਸ਼ਿਆਂ ਤੋਂ ਆਜ਼ਾਦ ਹੁੰਦੇ ਆ, ਤੁਸੀਂ ਆਪਣਾ ਜੀਵਨ ਪਰਮੇਸ਼ਰ ਨੂੰ ਜਦੋਂ ਦਓਗੇ। ਹਾਲੇਲੂਇਆ। ਉਹ ਕਹਿੰਦਾ, ਤੂੰ ਬਚ ਤੇ ਤੇਰਾ ਘਰਾਣਾ ਵੀ ਬਚਾਇਆ ਜਾਵੇਗਾ। ਮੈਂ ਉਹਨਾਂ ਮਾਵਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਤੁਸੀਂ ਘਰ ਦੇ ਵਿੱਚ ਤੁਹਾਡੇ ਬੱਚੇ ਹੁੰਦੇ ਆ, ਤਾਂ ਉਹਨਾਂ ਨੂੰ ਲੈ ਕੇ ਖੁਦਾ ਦਾ ਵਚਨ ਆਪਣੇ ਹੱਥਾਂ ਵਿੱਚ ਫੜ ਕੇ, ਉਹਨਾਂ ਨੂੰ ਲੈ ਕੇ ਨਾਲ ਕੋਲ ਬਿਠਾ ਕੇ ਉਹਨਾਂ ਨੂੰ ਵਚਨ ਸਿਖਾਓ। ਉਹਨਾਂ ਦੇ ਦਿਮਾਗ ਦੇ ਵਿੱਚ ਚੰਗੀਆਂ ਚੰਗੀਆਂ ਚੀਜ਼ਾਂ ਜਦੋਂ ਤੁਸੀਂ ਭਰੋਗੇ, ਤਾਂ ਸੱਚਮੁੱਚ ਹੌਲੀ ਹੌਲੀ ਸਾਰੀ ਬੁਰਾਈ ਜਿਹੜੀ ਆ ਉਹਨਾਂ ਦੀ ਜ਼ਿੰਦਗੀ ਵਿੱਚੋਂ ਜਾਂਦੀ ਰਹੇਗੀ। ਮੈਂ ਐਸੇ ਵੀ ਕਈ ਲੋਕ, ਐਸੀਆਂ ਵੀ ਕਈ ਮਾਵਾਂ ਦੇਖੀਆਂ ਆ, ਜਿਹੜੀਆਂ ਜਦੋਂ ਉਹ ਬੱਚੇ ਉਹਨਾਂ ਦੇ ਖਾਣਾ ਨਹੀਂ ਖਾਂਦੇ, ਛੋਟੇ ਛੋਟੇ ਬੱਚੇ ਮੈਂ ਦੇਖੇ ਆਪਣੀ ਲਾਈਫ 'ਚ ਕਿ ਉਹ ਖਾਣਾ ਨਹੀਂ ਖਾਂਦੇ ਜਾਂ ਉਹ ਕੁਛ ਮਤਲਬ ਕਿ ਸ਼ਰਾਰਤ ਕਰ, ਉਹ ਕੁਛ ਵੀ ਕਰਦੇ ਆ, ਤੇ ਉਹ ਪਤਾ ਉਹਦੀਆਂ ਦੀਆਂ ਮਾਵਾਂ ਕੀ ਕਰਦੀਆਂ ਆ? ਉਹਨਾਂ ਨੂੰ ਮੋਬਾਇਲ ਫੜਾ ਦਿੰਦੀਆਂ ਵਾ ਤਾਂ ਕਿ ਸਾਡਾ ਬੱਚਾ ਬਿਜ਼ੀ ਰਵੇ ਤਾਂ ਅਸੀਂ ਆਪਣੇ ਘਰ ਦੇ ਕੰਮ ਕਰ ਲਈਏ। ਮੇਰੇ ਅਜ਼ੀਜ਼ੋ, ਸਾਨੂੰ ਇੱਦਾਂ ਕਦੀ ਨਹੀਂ ਕਰਨੀ ਚਾਹੀਦੀ। ਅਸੀਂ ਖੁਦ ਆਪਣੇ ਬੱਚਿਆਂ ਨੂੰ ਗਲਤ ਰਾਹ 'ਤੇ ਲਾਉਂਦੇ ਹਾਂ। ਮੋਬਾਇਲ ਦੀ ਲਤ ਕਦੀ ਵੀ ਆਪਣੇ ਬੱਚਿਆਂ ਨੂੰ ਪੈਣ ਨਹੀਂ ਦੇਣੀ ਚਾਹੀਦੀ। ਬਹੁਤ ਸੀਆਂ ਮਾਵਾਂ ਇੱਦੀਆਂ, ਮੇਰੀ ਉਹਨਾਂ ਨੂੰ ਦਰਖਾਸਤ ਆ ਕਿ ਉਹ ਕਦੀ ਵੀ ਆਪਣੇ ਬੱਚਿਆਂ ਨੂੰ ਮੋਬਾਇਲ ਦੀ ਲਤ ਨਾ ਪਾਉਣ। ਉਹਨਾਂ ਨੂੰ ਬੈਠ ਕੇ ਖੁਦਾ ਦਾ ਵਚਨ ਦੱਸਣ, ਉਹਨਾਂ ਨੂੰ ਅੱਛੀਆਂ ਅੱਛੀਆਂ ਗੱਲਾਂ ਦੱਸਣ। ਜੋ ਬੱਚੇ ਦੇ ਦਿਮਾਗ ਦੇ ਵਿੱਚ ਤੁਸੀਂ ਹੁਣ ਤੋਂ ਭਰ ਦੋਗੇ, ਉਹ ਹਮੇਸ਼ਾ ਭਰਿਆ ਰਹੇਗਾ। ਖੁਦਾ ਦਾ ਵਚਨ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬੀਜੋ ਤਾਂ ਉਹ ਵਚਨਾਂ ਦੇ ਉੱਤੇ ਚੱਲਣਗੇ। ਹਾਲੇਲੂਇਆ। ਤੇ ਮੈਂ ਉਹਨਾਂ ਭਰਾਵਾਂ ਲਈ ਵੀ ਮਿੰਨਤ ਕਰਦੀ ਹਾਂ, ਤਕੀਦ ਕਰਦੀ ਹਾਂ ਕਿ ਜਿਹੜੇ ਨਸ਼ੇ ਕਰਦੇ ਆ, ਸ਼ਰਾਬ ਪੀਂਦੇ ਆ, ਤਾਂ ਉਹ ਆਪਣੇ ਬੱਚਿਆਂ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਬੈਠ ਕੇ ਜਦੋਂ ਪੀਂਦੇ ਆ, ਤਾਂ ਸੱਚਮੁੱਚ ਜੋ ਬਾਪ ਕਰੇਗਾ, ਉਹੀ ਬੇਟਾ ਕਰੇਗਾ। ਹਾਲੇਲੂਇਆ। ਅਗਰ ਤੁਸੀਂ ਅੱਛੇ ਪਿਤਾ ਬਣੋ, ਆਪਣੇ ਬੱਚਿਆਂ ਨੂੰ ਵਚਨ ਲੈ ਕੇ ਉਹਨਾਂ ਦੇ ਕੋਲ ਬੈਠੋ, ਉਹਨਾਂ ਨੂੰ ਅੱਛੀਆਂ ਗੱਲਾਂ ਸਿਖਾਓ, ਤਾਂ ਤੁਹਾਡੇ ਬੱਚੇ ਕਦੀ ਵੀ ਗਲਤ ਰਾਹਾਂ ਤੇ ਨਹੀਂ ਚੱਲਣਗੇ। ਖੁਦਾ ਉਹਨਾਂ ਦੀ ਹਿਫਾਜ਼ਤ ਕਰੇਗਾ। ਆਪਣੇ ਬੱਚਿਆਂ ਨੂੰ ਖੁਦਾ ਦੇ ਹੱਥਾਂ ਦੇ ਵਿੱਚ ਸੌਂਪੋ ਔਰ ਉਹਨਾਂ ਨੂੰ ਅੱਛੀ ਤਾਲੀਮ, ਵਚਨ ਦੀ ਤਾਲੀਮ ਦੇਵੋ ਤੇ ਉਹਨਾਂ ਦੀਆਂ ਜ਼ਿੰਦਗੀਆਂ, ਉਹ ਆਉਣ ਵਾਲੀਆਂ ਜਨਰੇਸ਼ਨਾਂ ਜਿਹੜੀਆਂ ਸਾਡੀਆਂ ਆ, ਉਹ ਖੁਦਾ ਦੇ ਵਚਨ ਦੇ ਲਈ ਹੋਰ ਉਹਨਾਂ ਨੂੰ ਤਿਆਰ ਕਰੋ। ਸੋ ਖੁਦਾ ਤੁਹਾਨੂੰ ਬਰਕਤ ਦੇਵੇ ਔਰ ਇਹ ਨਵਾਂ ਸਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਆਸ਼ੀਸ਼ ਵਾਲਾ ਔਰ ਬਰਕਤ ਵਾਲਾ ਹੋਵੇ। ਖੁਦਾ ਤੁਹਾਡੇ ਬੱਚਿਆਂ ਨੂੰ ਔਰ ਤੁਹਾਨੂੰ ਸਦਾ ਸਲਾਮਤ ਰੱਖੇ ਔਰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਮੇਰੇ ਅਜ਼ੀਜ਼ੋ ਤੁਹਾਨੂੰ। ਸੋ ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਪ੍ਰਾਰਥਨਾ ਕਰੂੰਗੀ। ਪਿਤਾ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਔਰ ਖੁਦਾਵੰਦਾ ਪਿਤਾ ਪਰਮੇਸ਼ਰ, ਅੱਜ ਦੇ ਦਿਨ ਦੇ ਲਈ ਇਹ ਵਚਨ ਜਿਨ੍ਹਾਂ ਜਿਨ੍ਹਾਂ ਜ਼ਿੰਦਗੀਆਂ ਵਿੱਚ ਜਾਵੇ ਪਿਤਾ ਪਰਮੇਸ਼ਰ, ਬਹੁਤਾਇਤ ਨਾਲ ਫਲ ਲੈ ਕੇ ਆਵੇ ਪਿਤਾ ਪਰਮੇਸ਼ਰ। ਔਰ ਖੁਦਾਵੰਦਾ, ਮੈਂ ਇਹਨਾਂ ਬੱਚਿਆਂ ਨੂੰ ਜੋ ਮੇਰੀ ਪ੍ਰਾਰਥਨਾ ਨੂੰ ਸੁਣ ਰਹੇ ਆ, ਖੁਦਾਵੰਦਾ, ਇਹ ਵਚਨ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤਾਇਤ ਨਾਲ ਫਲ ਲੈ ਕੇ ਆਵੇ ਔਰ ਜੋ ਜੋ ਇਹਨਾਂ ਦੇ ਮਸਲੇ ਆ ਪਿਤਾ, ਇਹ ਨਵੇਂ ਸਾਲ ਦੇ ਵਿੱਚ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਖੁਦਾਵੰਦਾ ਪਿਤਾ ਹੱਲ ਹੋ ਜਾਣ ਔਰ ਵੱਡੀ ਆਸ਼ੀਸ਼ ਨੂੰ, ਵੱਡੀ ਬੇਦਾਰੀ ਨੂੰ, ਵੱਡੀ ਬਰਕਤ ਨੂੰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਲੈ ਕੇ ਆਇਓ ਮੇਰੇ ਯਿਸੂ ਨਾਸਰੀ। ਇਹ ਤੇਰੇ ਬੱਚੇ ਆ ਪ੍ਰਭੂ ਜੀ। ਅਗਰ ਤੁਹਾਡੇ ਵਚਨ 'ਚ ਲਿਖਿਆ ਆ, ਥੱਕੇ ਤੇ ਮਾਂਦੇ ਤੇ ਬੋਝ ਦੇ ਥੱਲੇ ਦੱਬੇ ਹੋਏ ਲੋਕੋ, ਮੇਰੇ ਕੋਲ ਆਓ। ਪਿਆਰੇ ਖੁਦਾਵੰਦਾ, ਇਹਨਾਂ ਬੱਚਿਆਂ ਨੂੰ ਮੈਂ ਤੁਹਾਡੇ ਕੋਲ ਲੈ ਕੇ ਆਉਂਦੀ ਹਾਂ, ਤੁਹਾਡੇ ਸਿੰਘਾਸਨ ਦੇ ਅੱਗੇ ਲੈ ਕੇ ਆਉਂਦੀ ਹਾਂ, ਤੁਹਾਡੇ ਚਰਨਾਂ 'ਚ ਲੈ ਕੇ ਆਉਂਦੀ ਹਾਂ। ਜੋ ਜੋ ਇਹਨਾਂ ਬੱਚਿਆਂ ਦੇ ਮਸਲੇ ਆ, ਕੋਈ ਬਿਮਾਰ ਆ, ਕੋਈ ਬੇਰੁਜ਼ਗਾਰ ਆ, ਕੋਈ ਬੇਔਲਾਦ ਆ, ਜਾਂ ਕੋਈ ਬੇਘਰ ਆ, ਜਾਂ ਕੋਈ ਕਰਜ਼ਿਆਂ ਦੇ ਬੋਝ ਥੱਲੇ ਦੱਬਿਆ ਹੋਇਆ ਆ, ਜਾਂ ਕਿਸੇ ਦਾ ਬੱਚਾ ਨਸ਼ੇ ਕਰ ਰਿਹਾ ਆ, ਜਾਂ ਕਿਸੇ ਦਾ ਬੱਚਾ ਗਲਤ ਰਾਹਾਂ ਤੇ ਚੱਲ ਰਿਹਾ ਆ, ਤਾਂ ਪਿਤਾ ਪਰਮੇਸ਼ਰ, ਮੈਂ ਤੇਰੇ ਅੱਗੇ ਰੱਖਦੀ ਇਹ ਮਸਲੇ, ਇੱਕ ਇੱਕ ਇਹਨਾਂ ਦਾ ਮਸਲਾ ਹੱਲ ਕਰ ਪਿਤਾ ਪਰਮੇਸ਼ਰ। ਜੋ ਬੱਚੇ ਨਸ਼ੇ ਕਰਦੇ, ਉਹ ਨਸ਼ਿਆਂ ਤੋਂ ਮੁੜ ਆਉਣ। ਜੋ ਬੱਚੇ, ਪਿਆਰੇ ਖੁਦਾਵੰਦਾ, ਆਪਣੇ ਮਾਂ-ਬਾਪ ਦੇ ਕਹਿਣੇ ਕਾਰ ਚ ਨਹੀਂ, ਉਹਨਾਂ ਦੇ ਕਹਿਣੇ ਕਾਰ ਚ ਹੋ ਜਾਣ। ਪ੍ਰਭੂ ਜੀ, ਤੂੰ ਦਇਆ ਕਰ, ਕਿਰਪਾ ਕਰ ਆਪਣੇ ਬੱਚਿਆਂ ਤੇ। ਔਰ ਪਿਆਰੇ ਖੁਦਾਵੰਦਾ, ਇਹਨਾਂ ਬੱਚਿਆਂ ਨੂੰ ਵੱਡੀਆਂ ਬਰਕਤਾਂ ਨਾਲ ਨਿਵਾਜ਼ਣਾ ਪਿਤਾ ਪਰਮੇਸ਼ਰ। ਜੋ ਮੇਰਾ ਭੈਣ, ਕੋਈ ਭਰਾ ਇਹ ਪ੍ਰਾਰਥਨਾ ਨੂੰ ਸੁਣ ਰਿਹਾ ਆ, ਉਹਦੀ ਜ਼ਿੰਦਗੀ ਦੇ ਵਿੱਚ ਵੱਡੀ ਆਸ਼ੀਸ਼ ਨੂੰ, ਵੱਡੀ ਬਰਕਤ ਨੂੰ ਲੈ ਕੇ ਆ। ਹਾਲੇਲੂਇਆ। ਇਹ ਬੱਚੇ, ਇਹ ਜੋ ਮਾਂ-ਬਾਪ ਆ, ਉਹਨਾਂ ਨੂੰ ਪ੍ਰਭੂ ਜੀ ਅੱਛੀ ਸਮਝ ਤੇ ਅੱਛੀ ਬੁੱਧ ਦੇ ਕਿ ਉਹ ਆਪਣੇ ਬੱਚਿਆਂ ਨੂੰ ਵਚਨ ਦੀਆਂ ਗੱਲਾਂ ਸਿਖਾਉਣ ਪਿਤਾ ਪਰਮੇਸ਼ਰ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਅਗਲਾ ਸਮਾਂ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪਦੀ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਬੋਲਦੀ ਹਾਂ, ਆਮੀਨ। ਸੋ ਮੇਰੇ ਅਜ਼ੀਜ਼ੋ, ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ। ਅਗਰ ਤੁਸੀਂ ਇਸ ਪ੍ਰਾਰਥਨਾ ਨੂੰ ਰਿਸੀਵ ਕੀਤਾ ਆ, ਤਾਂ ਮੇਰੇ ਨਾਲ ਮਿਲ ਕੇ ਬੋਲੋ, ਆਮੀਨ। ਪਰਮੇਸ਼ਰ ਤੁਹਾਨੂੰ ਵਧਾਵੇ ਔਰ ਤੁਸੀਂ ਹਮੇਸ਼ਾ ਵਚਨ ਦੇ ਵਿੱਚ ਫਲਵੰਤ ਰਹੋ। ਆਮੀਨ।